ਚੈਨਲ ਤੇ। ਤੇ ਰੋਜ਼ ਦੀ ਤਰ੍ਹਾਂ ਅੱਜ ਆਪਾਂ ਫੇਰ ਆਏ ਹਾਂ ਕੋਟਕਪੂਰਾ ਤੂੜੀ ਦੀ ਬੋਲੀ ਤੇ। ਤਰੀਕ ਆ ਜਿਹੜੀ ਅੱਜ 23 ਅਪ੍ਰੈਲ ਹੋ ਚੁੱਕੀ ਆ ਤੇ ਰੇਟ ਤੂੜੀ ਦੇ ਜਾਣਾਂਗੇ ਵੀ ਅੱਜ ਬੋਲੀ ਜਿਹੜੀ ਕਿੱਥੋਂ ਦੀ ਜਾਂਦੀ ਆ। ਤੇ ਟਰਾਲੀਆਂ ਲਗਭਗ 8 ਟਰਾਲੀਆਂ ਆਈਆਂ ਹੋਈਆਂ ਤੇ ਬਾਕੀ ਇੱਧਰ ਵੀ ਖੜੀਆਂ ਟਰਾਲੀਆਂ ਤੇ ਬੋਲੀ ਹੋ ਗਈ ਸ਼ੁਰੂ।
ਪੁਰਾਣੀ ਤੂੜੀ ਬੋਲੋ ਵੀ ਆਈ ਨਿਕਲੂ ਸਾਰੀ।
ਹਾਂ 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 ਯਾਰ, ਅੰਦਰੋਂ ਜਾਂਦੀ ਹੈ।
ਬੋਲੋ ਜੀ, 250 ਰੁਪਿਆ, 250 ਰੁਪਿਆ।
5।
55, 60, 70, 75, 80, 85, 90, 95, 300, 5, ਹਾਂ ਬਈ, 10, 310 ਰੁਪਏ। ਬੋਲਣਾ ਬਾਈ ਕਿਨੇ? 310 ਰੁਪਏ ਬਈ।
ਲਓ ਜੀ, ਪਹਿਲੀ ਟਰਾਲੀ ਲੱਗੀ ਆ 310 ਰੁਪਏ ਤੇ ਹਜੇ ਬਾਕੀ ਅਗਲੀਆਂ ਦੇਖਦੇ ਹਾਂ ਕਿੱਥੋਂ ਦੀ ਕਿੰਨਾ ਰੇਟ ਜਾਂਦਾ।
300 ਰੁਪਿਆ, 300, 300, 5, 10, 350 ਯਾਰ, 350, 350। ਹਾਂਜੀ, 55, 60 ਰੁਪਏ, 65, 65 ਰੁਪਏ, 70 ਰੁਪਏ, 75, 80, 85, 90, 95, 400, 400 ਬੋਲਣਾ ਬਾਈ ਕਿਨੇ? 400 ਰੁਪਏ।
ਲਓ ਵੀ, ਇਹ ਟਰਾਲੀ ਲੱਗੀ ਹੈ 400 ਰੁਪਏ ਤੇ ਟਰਾਲੀਆਂ ਹਲੇ ਵੀ ਮਗਰ ਦੋ ਤੇ ਦੋ ਚਾਰ ਟਰਾਲੀਆਂ ਹੋਰ ਪਈਆਂ।
ਕਿਹਦੀ ਆ ਬਾਈ? ਨਵੀਂ। ਬੋਲੋ ਬਾਈ। ਹਾਂਜੀ, 250 ਰੁਪਿਆ, 55, 60, 65, 70, 75, 80, 85, 285, 90, 95, 300, 5, 10, 15, 315, 20, 25, 30, 330 ਰੁਪਏ। ਬੋਲਣਾ ਬਾਈ ਕਿਨੇ? 330 ਰੁਪਏ। ਵਧੀਆ ਫੋਨ ਆਇਆ ਸੀਗਾ।
ਲਓ ਜੀ, 330 ਰੁਪਏ ਲੱਗੀ ਹੈ।
ਚੱਲੂਗੀ। ਕਿੱਥੇ ਕੌਣ ਲਾ ਗਿਆ? ਉਹਦਾ ਫੋਨ ਆਇਆ, ਉਹਦਾ ਨਾਲ ਦੋ ਭੇਜ ਦਿਓ। ਬੋਲੋ ਬਾਈ। ਅੱਬਾ ਪੰਜ ਚੁਕਾਏਗਾ? ਪੰਜ ਚੁਕਾਉਂਗਾ ਨਾ? ਮੈਂ ਪੁੱਛਿਆ, ਮੁੜ ਕੇ ਰੌਲਾ ਪੈਂਦਾ ਜਾ ਕੇ। ਪੰਜ ਚੁਕਾਊਗਾ ਬਾਈ। ਬੋਲੋ ਬੋਲੋ ਬੋਲੋ। 200, 5, 10, 15, 20, 25, 30, 35, 40, 45, 245, 250, 55, 255, 60, 65, 265 ਰੁਪਏ ਬੋਲਣਾ ਕਿ ਨਹੀਂ? 265 ਰੁਪਏ ਜੀ। ਲਓ ਜੀ, ਲਿਖੋ।
ਲਓ ਜੀ, 265 ਰੁਪਏ ਲੱਗੀ ਹੈ ਟਰਾਲੀ।
ਉਹ ਬਿੱਲਾ ਕੱਲ ਦੀ ਟਰਾਲੀ ਬਿਆਂ ਬੁਲੀਆਂ ਲਾਇਆ ਉੱਥੇ ਕੀ ਨਹੀਂ ਗਿਆ ਤੈਨੂੰ ਇੰਨਾ ਹੀ ਕਰੇ ਨਹੀਂ ਐਵੇਂ ਨਾ ਕਰਿਆ ਕਰੋ ਤੁਸੀਂ। ਕਿੱਥੇ ਗਿਆ ਮੰਦਰ? ਉਹ ਪੈ ਜੂਗੀ ਟਰਾਲੀ ਹੋਰ ਉੱਥੇ? ਉੱਥੇ ਪੈ ਜੂਗੀਆਂ ਟਰਾਲੀਆਂ ਹੋਰ? ਬੋਲੋ ਜੀ। 250 ਰੁਪਿਆ, 55, 60, 65, 70, 75, 80, 85, 90, 95, 300, 5, 10, 15, 20, 25, 325, 30, 35, 35, 40, 340 ਬੋਲਣਾ ਕਿ ਨਹੀਂ? 340 ਰੁਪਏ ਬਾਈ ਜੀ, 50 ਰੁਪਏ ਦੇਣਾ ਲੱਗ।
ਲਓ ਜੀ, ਇਹ ਟਰਾਲੀ ਲੱਗੀ ਆ 340 ਰੁਪਏ। ਤਰੀਕ ਆ ਜਿਹੜੀ ਅੱਜ ਦੀ ਹੋ ਚੁੱਕੀ ਹੈ 23 ਅਪ੍ਰੈਲ 2025।
ਉਹ ਸਾਫ ਹੈ ਜਗ੍ਹਾ। ਬੋਲੋ ਜੀ, 250 ਰੁਪਿਆ, 250, 55, 60, 65, 70, 75, 80, 85, 90, 290 ਬੋਲਣਾ ਬਾਈ ਕਿ ਨਾ? 290 ਰੁਪਏ ਤੇ ਹੋ ਗਿਆ। ਹਾਂ, ਚੁੱਪ ਕਰ ਜਾ।
ਸਾਰੇ YouTube channel ਤੇ ਤਰੀਕ ਆ ਜਿਹੜੀ ਅੱਜ 24 ਅਪ੍ਰੈਲ 2025 ਹੋ ਚੁੱਕੀ ਆ ਤੇ ਕੋਟਕਪੂਰੇ ਜਿਹੜਾ ਤੂੜੀ ਦੀ ਬੋਲੀ ਤੇ ਆਪਾਂ ਆਏ ਆ ਤੇ ਟਰਾਲੀਆਂ ਜਿਹੜੀਆਂ ਲਗਭਗ 2 ਤੇ 2 4 5 6 7 8 9 10 ਟਰਾਲੀਆਂ ਜਿਹੜੀਆਂ ਆਈਆਂ ਤੂੜੀ ਦੀਆਂ ਤੇ ਰੇਟ ਤੁਹਾਨੂੰ ਜਾਣੂ ਕਰਾਵਾਂਗੇ।
ਬੋਲੋ ਬਾਈ, ਬੋਲੋ ਬੋਲੋ। 250 ਰੁਪਿਆ, 250 ਰੁਪਿਆ, 250 ਰੁਪਿਆ। 55 ਜੀ, 60, 65, 70, 75, 80, 85, 285, 90, 95, 305, 305। ਬੋਲਾਂ ਬਾਈ ਜੀ ਨੇ।
10,
10, 15, 20, 25, 30, 35, 35 ਰੁਪਏ ਬੋਲਾਂਗੇ।
20, 30,
335 ਰੁਪਏ ਬਾਈ ਆ ਜੱਗੇ।
ਲਓ ਜੀ, ਪਹਿਲੀ ਟਰਾਲੀ ਲੱਗੀ ਹੈ 300 ਤੇ 35 ਰੁਪਏ ਤੇ ਦੂਜੀ ਵਾਲਾ ਆਪਾਂ ਚੱਲਾਂਗੇ।
ਜਾਂਦੇ ਆ ਯਾਰ ਪ੍ਰੇਮੀਆਂ ਨੂੰ ਐਦਾਂ ਨੇ ਪੰਜ ਲੈਣੇ।
ਹਾਂਜੀ, 200, 5, 10, 15, 25, 30 ਰੁਪਏ, 230 ਰੁਪਏ, 35, 40, 45, 250, 54, 60, 65, 265 ਰੁਪਏ ਬੋਲਣਾ ਕਿ ਨਾ?
ਕਿਵੇਂ ਫਿਰ ਲਾਏਗਾ ਨਾ ਇਹਦਾ?
265 ਰੁਪਏ ਬਾਈ।
ਲਓ ਜੀ, 265 ਰੁਪਏ ਲੱਗੀ ਹੈ।
ਠੀਕ ਆ ਬਾਈ, ਚਾਲੀ ਵਾਲਾ ਕਰਾ। ਬੋਲੋ ਜੀ। 250, 250, 250, 55, 60, 65, 300, 305, 10, 15, 20, 320 ਰੁਪਏ ਬੋਲਣਾ ਕਿ ਨਹੀਂ?
20, 20।
320 ਰੁਪਏ ਬਾਈ ਜੀ ਕਿਹਦੀ ਆ?
ਲਓ ਜੀ, 320 ਰੁਪਏ ਇਹ ਟਰਾਲੀ ਲੱਗੀ ਜਿਹੜੀ। ਮਗਰ ਆ ਜਿਹੜੀਆਂ ਬਈ 2 ਤੇ 2, 4 5 ਟਰਾਲੀਆਂ ਰਹਿ ਗਈਆਂ।
ਮਿਲਣਾ ਹੀ ਆ ਮੈਨੂੰ, ਕੋਈ ਨਹੀਂ ਮਿਲ ਲਈ ਉੱਥੇ।
300, 5, 10, 15, 20, 320 ਬੋਲਾਂਗੇ। 320 ਰੁਪਏ।
ਜਿਹੜੀ ਹੈਗੀ ਆ ਉਹ।
ਲਓ ਜੀ, 320 ਰੁਪਏ ਇਹ ਟਰਾਲੀ ਲੱਗੀ ਆ ਤੇ ਮਗਰ ਜਿਹੜੀਆਂ 2 ਤੇ 2, 4 5 ਟਰਾਲੀਆਂ ਹੋਰ ਪਈਆਂ।
300, 5, 10, 15, 25, 350, 55, 60, 65, 70।
ਸਾਡੇ ਨੂੰ 200
ਉਹ ਬਾਈ ਜੀ ਚੁੱਪ ਕਰ ਜਾ ਤੂੰ ਤਾਂ ਹੁਣ। 70, 75, 375 ਬੋਲਾਂਗੇ ਨਾ। 80, 85, 90, 95, 400, 5, 10, 15, 15 ਬੋਲਾਂਗੇ ਨਾ। 415 ਰੁਪਏ ਬਾਈ।
ਲਓ ਜੀ, 415 ਰੁਪਏ ਲੱਗੀ ਹੈ ਟਰਾਲੀ ਤੇ।
ਕਿਹਦੀ ਆ ਬਾਈ? ਆਪਣੇ। ਬੋਲੋ ਜੀ। 250, 300 ਯਾਰ, 300 ਬੋਲਣਾ ਬਾਈ ਕਿਹਨੇ? ਦੇਖੋ ਜੀ, 300 ਰੁਪਏ ਦੱਲਾ ਆਪਣੀ ਹੈ ਜੀ। 100 ਰੁਪਏ ਦੇ 50। ਕਿੰਨੇ ਦੋਵੇਂ ਹੀ? ਹੈਂ? ਉਹਦੇ ਨਾਲ ਦੀ ਆ। 300 ਰੁਪਿਆ ਯਾਰ, 300, 300। ਨਾਲ ਖੜਾ ਇੱਕ, ਇਹ ਤਾਂ ਉੱਧਰ ਜਾਣਾ, ਤੂੰ ਆ ਖੜਾ ਜਾ। 300, 5, 10, 15, 315 ਬੋਲਾਂਗੇ ਨਾ। 315।
ਬਾਈ ਨਾ ਯਾਰ।
ਜਿਆਦੀ ਵਾਲੀਆਂ ਟਰਾਲੀਆਂ ਦੋ ਰਹਿ ਗਈਆਂ ਤੇ ਇਹਨਾਂ ਦਾ ਰੇਟ ਆਪਾਂ ਤੁਹਾਨੂੰ ਜਾਣੂ ਕਰਾ ਦਾਂਗੇ।
ਜੋ 415 ਉੱਥੇ ਨਾ ਇਹ ਵੀ ਨਾਲ ਦੀ ਉਹਦੇ ਆ।
ਕੱਲ ਨੂੰ ਭੇਜ ਦਾਂਗੇ। 400 ਆ, 200 ਰੁਪਿਆ, 200 ਰੁਪਿਆ, 5, 10, 15, 20, 25, 30, 35, 40, 45, 250, 250, 50, 60, 260 ਬੋਲਾਂਗੇ।
ਹੋ ਗਈ ਬੋਲੀ ਇੱਕ।
260 ਰੁਪਏ ਬਾਈ ਕਿਹਦੀ ਆ?